ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ punjab ਸਰਕਾਰ ਦੀਆਂ ਨੀਤੀਆਂ ਕਾਰਨ ਸੂਬਾ ਤਰੱਕੀਆਂ ਵੱਲ ਵਧ ਰਿਹਾ ਹੈ, ਜਿਸ ਕਾਰਨ punjab 'ਚ ਨਿਵੇਸ਼ਕ ਦਿਲ ਖੋਲ੍ਹ ਕੇ ਨਿਵੇਸ਼ ਕਰ ਰਹੇ ਨੇ ਤੇ ਕਾਰੋਬਾਰ ਸਥਾਪਿਤ ਕਰ ਰਹੇ ਨੇ। punjab ਸਰਕਾਰ ਦੇ ਇਨਵੈਸਟ punjab ਅਧੀਨ ਜਿੱਥੇ ਨਿਵੇਸ਼ਕ ਸੂਬੇ 'ਚ ਵਾਪਸ ਆਏ ਨੇ, ਉੱਥੇ ਹੀ ਹੁਣ ਤੱਕ ਲਗਭਗ ਚੁਹੱਤਰ ਹਜ਼ਾਰ ਚਾਰ ਸੌ ਸੰਤਾਲੀ ਕਰੋੜ ਰੁਪਏ ਦੇ ਪ੍ਰਸਤਾਵਿਤ ਨਿਵੇਸ਼ ਦੇ ਨਾਲ ਲੱਖਾਂ ਨੌਜਵਾਨਾਂ ਲਈ ਰੋਜ਼ਗਾਰ ਦੇ ਰਾਹ ਵੀ ਖੁੱਲ੍ਹੇ ਨੇ।
ਮੇਰਾ ਨਾਮ ਤੁਸ਼ਾਰ ਜੈਨ ਹੈ। ਮੈਂ ਬਸੰਤ ਆਟੋਟੈਕ ਐਲ ਐਲ ਪੀ ਦਾ ਸੀ ਈ ਓ ਹਾਂ ਅਤੇ ਅਸੀਂ ਇਨਵੈਸਟ punjab ਦੀ ਸਕੀਮ ਦਾ ਫਾਇਦਾ ਲੈਂਦੇ ਹੋਏ ਜਲੰਧਰ ਦੇ ਜੰਡੂ ਸਿੰਘੇ ਦੇ ਵਿੱਚ ਆਪਣਾ ਇਹ ਨਵਾਂ ਪਲਾਂਟ ਲਗਾਇਆ। ਇਨਵੈਸਟ punjab ਤੋਂ ਸਾਨੂੰ ਸਭ ਤੋਂ ਸੌਖਾ ਕੰਮ ਜੋ ਹੋਇਆ ਹੈ, ਉਹ ਇਹ ਕਿ ਜਦੋਂ ਅਸੀਂ ਐਪਲੀਕੇਸ਼ਨ ਲਗਾਉਣੀ ਸੀ ਤੇ ਨਾ ਤਾਂ ਸਾਨੂੰ ਕਿਸੇ ਏਜੰਟ ਕੋਲ ਜਾਣਾ ਪਿਆ, ਨਾ ਕਿਸੇ ਦਫ਼ਤਰ ਦੇ ਵਿੱਚ ਧੱਕੇ ਖਾਣੇ ਪਏ, ਸਗੋਂ ਸਾਡੀ ਬਹੁਤ ਹੈਲਪ ਜਿਹੜੀ ਹੈ ਉਹ ਜੀ ਐਮ ਡੀ I C ਦੇ ਕੋਲੋਂ ਹੋਈ ਔਰ ਅਸੀਂ ਔਨਲਾਈਨ ਆਪਣੀ ਕਾਮਨ ਐਪਲੀਕੇਸ਼ਨ ਫਾਰਮ ਆਪ ਫਿਲ ਕੀਤਾ। ਇਹਦਾ ਬੈਨੀਫਿਟ ਇਹ ਹੋਇਆ ਕਿ ਸਿਸਟਮ ਦੇ ਵਿੱਚ ਟਰਾਂਸਪੇਰੈਂਸੀ ਵੱਧ ਗਈ ਅਤੇ ਸਾਨੂੰ ਇਹ ਯੂਨਿਟ ਲਗਾਉਣ ਦੇ ਵਿੱਚ ਟਾਈਮ ਚਾਹੇ ਲੱਗਿਆ ਹੋਵੇ, ਪਰ ਐਟਲੀਸਟ ਸਾਨੂੰ ਏਜੰਟਸ ਦੇ ਹੱਥਾਂ ਵਿੱਚ ਆ ਕੇ ਨਾ ਸਾਨੂੰ ਪੈਸੇ ਨਹੀਂ ਖਰਾਬ ਕਰਨੇ ਪਏ।
ਇੰਨਾ ਹੀ ਨਹੀਂ, punjab ਸਰਕਾਰ ਨੇ ਕਾਰੋਬਾਰ ਸ਼ੁਰੂ ਕਰਨ ਦੀ ਪ੍ਰਕਿਰਿਆ ਨੂੰ ਆਸਾਨ ਬਣਾ ਕੇ ਨਿਵੇਸ਼ਕਾਂ ਦੀਆਂ ਮੁਸ਼ਕਲਾਂ ਵੀ ਦੂਰ ਕੀਤੀਆਂ ਨੇ।
ਅ, ਮੇਰਾ ਨਾਮ ਜਗਦੀਪ ਸਿੰਘ ਹੈ। ਮੈਂ ਮਹਾਰਾਜਾ ਰਣਜੀਤ ਸਿੰਘ ਅਵਾਰਡੀ ਹਾਂ ਸਾਈਕਲਿੰਗ ਦਾ punjab ਸਰਕਾਰ ਦਾ ਔਰ ਨੋਡਲ ਅਫਸਰ ਲਗਾਇਆ ਮੈਨੂੰ punjab ਦਾ ਸਾਈਕਲਿੰਗ ਫੈਡਰੇਸ਼ਨ ਆਫ ਇੰਡੀਆ ਨੇ। ਟੈਲੈਂਟ ਆਇਡੈਂਟੀਫਿਕੇਸ਼ਨ ਪ੍ਰੋਗਰਾਮ ਜੋ ਸਾਈਕਲਿੰਗ ਫੈਡਰੇਸ਼ਨ ਆਫ ਇੰਡੀਆ ਕਰਾ ਰਹੀ ਹੈ, ਇਹਦਾ ਮੁੱਖ ਮਕਸਦ ਇਹ ਹੈ ਕਿ ਜੋ ਮਾਨਯੋਗ ਪ੍ਰਾਈਮ ਮਿਨਿਸਟਰ ਆਫ ਇੰਡੀਆ ਵੱਲੋਂ ਅ, ਦੋ ਹਜ਼ਾਰ ਛੱਤੀ ਦੀ Olympics ਜਿਹੜੀ ਆ ਉਹ ਇੰਡੀਆ ਦੀ ਮੇਜ਼ਬਾਨੀ ਕਰਨ ਦਾ ਜੋ ਪਲਾਨ ਹੈ, ਉਹਦੇ ਮੁਤਾਬਕ ਅਸੀਂ ਮਿਨਿਸਟਰੀ ਆਫ ਸਪੋਰਟਸ ਔਰ ਸਾਈਕਲਿੰਗ ਫੈਡਰੇਸ਼ਨ ਆਫ ਇੰਡੀਆ ਦਾ ਉਪਰਾਲਾ ਹੈ ਕਿ ਅ, ਵੱਧ ਤੋਂ ਵੱਧ ਜਿਹੜੇ ਨੌਜਵਾਨ ਬੱਚੇ ਨੇ, ਜਿਨ੍ਹਾਂ ਦੀ ਉਮਰ ਬਾਰਾਂ ਤੋਂ ਚੌਦਾਂ ਸਾਲ ਲੜਕੇ ਲੜਕੀਆਂ ਨੇ, ਉਹਨਾਂ ਨੂੰ ਅ, ਜਿਹੜਾ ਹੈਗਾ ਸਪੋਰਟਸ ਨਾਲ ਜੋੜਿਆ ਜਾਵੇ, ਵਿਸ਼ੇਸ਼ ਤੌਰ ਤੇ ਸਾਈਕਲਿੰਗ ਨਾਲ ਜੋੜਿਆ ਜਾਵੇ। ਉਹਦੇ ਅੱਜ ਟ੍ਰਾਇਲ ਜਿਹੜੇ ਨੇ ਪੋਲੋ ਗਰਾਊਂਡ ਪਟਿਆਲਾ ਵਿਖੇ ਕਰਵਾਏ ਜਾ ਰਹੇ ਨੇ, ਅ, ਜਿਹਦੇ ਵਿੱਚ ਦੋ ਹਜ਼ਾਰ ਦਸ, ਦੋ ਹਜ਼ਾਰ ਗਿਆਰਾਂ ਔਰ ਦੋ ਹਜ਼ਾਰ ਬਾਰਾਂ ਦੀ ਡੇਟ ਆਫ ਬਰਥ ਵਾਲੇ ਲੜਕੇ ਲੜਕੀਆਂ ਜਿਹੜੀਆਂ ਨੇ ਉਹ ਭਾਗ ਲੈ ਰਹੀਆਂ ਨੇ। ਇਸ ਇਵੈਂਟ ਦੇ ਵਿੱਚ ਜਿੱਥੇ ਪਟਿਆਲਾ, ਪਟਿਆਲੇ ਦੇ ਨਾਲ ਲੱਗਦੇ ਸੰਗਰੂਰ, ਫਤਿਹਗੜ੍ਹ ਸਾਹਿਬ ਤੇ ਹੋਰ ਜਿਹੜੇ ਨਾਲ ਨਾਲ ਮੋਹਾਲੀ, ਇਹਨਾਂ ਜ਼ਿਲ੍ਹਿਆਂ ਦੇ ਜਿਹੜੇ ਬੱਚੇ ਨੇ ਉਹ ਇਸ ਇਵੈਂਟ ਦੇ ਵਿੱਚ ਭਾਗ ਲੈ ਰਹੇ ਨੇ।
ਸਰ, ਹੋਰ ਵੀ ਜਗ੍ਹਾ ਤੇ ਕਰਵਾਏ ਜਾ ਰਹੇ ਨੇ ਜਾਂ ਸਿਰਫ ਪਟਿਆਲਾ ਦੇ ਵਿੱਚ ਹੀ ਇਵੈਂਟ ਕਰਾਏ ਜਾ ਰਹੇ ਨੇ?
ਹਾਂਜੀ, ਸਾਈਕਲਿੰਗ ਫੈਡਰੇਸ਼ਨ ਆਫ ਇੰਡੀਆ ਵੱਲੋਂ ਜਿਹੜੀ ਗਾਈਡਲਾਈਨ ਸੀਗੀਆਂ, ਉਹਦੇ ਮੁਤਾਬਕ ਅਸੀਂ ਪਿਛਲੇ ਦਿਨਾਂ ਦੇ ਵਿੱਚ ਬਠਿੰਡਾ, ਅ, ਸ਼੍ਰੀ ਅੰਮ੍ਰਿਤਸਰ ਸਾਹਿਬ ਤੇ ਜਲੰਧਰ ਦੇ ਵਿੱਚ ਕਰਾ ਲਿਆ ਔਰ ਅੱਜ ਜਿਹੜਾ ਇਵੈਂਟ ਹੈ ਪੂਰੇ punjab 'ਚ ਹੋ ਰਿਹਾ, ਉਹਦੇ ਵਿੱਚ ਅ, ਪਟਿਆਲਾ ਤੇ ਲੁਧਿਆਣਾ ਦੋ ਜਗ੍ਹਾ ਨੇ ਜਿਨ੍ਹਾਂ ਦੇ ਨਾਲ ਸਰਾਊਂਡਿੰਗ ਜਿਹੜੇ ਸਾਡੇ ਜ਼ਿਲ੍ਹੇ ਨੇ, ਉਹ ਉਹਨਾਂ ਦੇ ਬੱਚੇ ਜਿਹੜੇ ਨੇ ਉਹ ਇਸ ਟੈਲੈਂਟ ਆਇਡੈਂਟੀਫਿਕੇਸ਼ਨ ਪ੍ਰੋਗਰਾਮ ਦੇ ਵਿੱਚ ਭਾਗ ਲੈ ਰਹੇ ਨੇ।
ਸਰ, ਇਸ ਤੋਂ ਇਲਾਵਾ ਅੱਗੇ ਵੀ ਜਾਣਗੇ ਬੱਚੇ ਜੇ ਅਗਰ ਇੱਥੇ ਕੋਈ ਪਾਰਟਿਸਿਪੇਟ ਕਰਕੇ ਅੱਗੇ ਭੇਜਣਾ ਜਾਣਾ ਹੋਵੇ ਬੱਚੇ ਨੂੰ, ਉਹਦੇ ਵਾਸਤੇ ਕੀ ਇੰਤਜ਼ਾਮ ਕੀਤੇ?
ਅ, ਬਿਲਕੁਲ ਜੀ, ਪਹਿਲਾਂ ਇਹ ਬਿਲਕੁਲ ਇਨੀਸ਼ੀਅਲ ਸਟੇਜ ਹੈ, ਇਹਦੇ ਤੋਂ ਅਸੀਂ ਬੱਚੇ ਸਿਲੈਕਟ ਕਰਾਂਗੇ। ਇਸ ਤੋਂ ਬਾਅਦ ਜਿਹੜੇ ਬੱਚੇ ਅ, ਜਿਹੜੇ ਪੈਰਾਮੀਟਰਸ ਨੇ ਸਾਈਕਲਿੰਗ ਫੈਡਰੇਸ਼ਨ ਆਫ ਇੰਡੀਆ ਦੇ, ਉਹਦੇ ਮੁਤਾਬਕ ਜਿਹੜੇ ਟਾਈਮਿੰਗਸ ਆਉਣਗੇ, ਜਿਹੜੇ ਪੁਆਇੰਟਸ ਆਉਣਗੇ, ਉਸ ਤੋਂ ਬਾਅਦ ਅਸੀਂ ਇਹਨਾਂ ਬੱਚਿਆਂ ਨੂੰ ਜਿਹੜਾ ਹੈਗਾ ਦਿੱਲੀ ਦੇ ਵਿੱਚ ਜਾਂ ਬਾਕੀ ਜਗ੍ਹਾ ਜਿੱਥੇ ਵੀ ਟ੍ਰਾਇਲ ਸਾਈਕਲਿੰਗ ਫੈਡਰੇਸ਼ਨ ਕੰਡਕਟ ਕਰਾਏਗੀ, ਉਹ ਫਾਈਨਲ ਟ੍ਰਾਇਲ ਹੋਣਗੇ। ਜਿਹੜੇ ਬੱਚੇ ਉਹਨਾਂ ਫਾਈਨਲ ਟ੍ਰਾਇਲਾਂ ਵਿੱਚ ਜਿਹੜੇ ਪਾਸ ਹੋਣਗੇ, ਜਿਹੜੇ ਸਿਲੈਕਟ ਹੋਣਗੇ, ਉਹਨਾਂ ਨੂੰ ਸਾਈਕਲਿੰਗ ਫੈਡਰੇਸ਼ਨ ਆਫ ਇੰਡੀਆ ਦੀਆਂ ਜਿਹੜੀਆਂ ਸਰਕਾਰੀ ਅਕੈਡਮੀਜ਼ ਨੇ, ਉਹਨਾਂ ਵਿੱਚ ਬੱਚਿਆਂ ਨੂੰ ਰਹਿਣਾ, ਖਾਣਾ ਪੀਣਾ ਔਰ ਇੰਸ਼ੋਰੈਂਸ ਔਰ ਸ- ਜਿਹੜਾ ਸਪੋਰਟਸ ਇਕਵਿਪਮੈਂਟ ਹੈ, ਕਿਉਂਕਿ ਸਾਈਕਲਿੰਗ ਬਹੁਤ ਐਕਸਪੈਂਸਿਵ ਗੇਮ ਹੈ, ਉਹਦੇ ਜਿਹੜੇ ਇਕਵਿਪਮੈਂਟ ਨੇ ਉਹ ਸਾਈਕਲਿੰਗ ਫੈਡਰੇਸ਼ਨ ਆਫ ਇੰਡੀਆ ਵੱਲੋਂ ਪ੍ਰੋਵਾਈਡ ਕਰਾਏ ਜਾਣਗੇ। ਔਰ ਮੈਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ ਜ਼ਿਲ੍ਹਾ ਪ੍ਰਸ਼ਾਸਨ ਪਟਿਆਲਾ ਦਾ ਔਰ ਮਾਨਯੋਗ ਡਿਪਟੀ ਕਮਿਸ਼ਨਰ ਪਟਿਆਲਾ ਦਾ, ਜਿਹੜੇ ਆਪ ਅ, ਜ਼ਿਲ੍ਹਾ Olympic ਐਸੋਸੀਏਸ਼ਨ ਦੇ ਪ੍ਰੈਜ਼ੀਡੈਂਟ ਨੇ, ਜਿਨ੍ਹਾਂ ਨੇ ਇਸ ਇਵੈਂਟ ਨੂੰ ਬੜੇ ਅ, ਸੁਚੱਜੇ ਢੰਗ ਨਾਲ ਸਾਨੂੰ ਪੂਰੀ ਸਪੋਰਟ ਦਿੱਤੀ। ਔਰ ਮੈਂ ਬਹੁਤ ਧੰਨਵਾਦ ਕਰਦਾ ਸਰਦਾਰ ਗੁਰਲਾਲ ਸਿੰਘ ਜੀ ਘਨੌਰ, ਜੋ ਇੰਟਰਨੈਸ਼ਨਲ ਪਲੇਅਰ ਨੇ, ਔਰ ਐਮਐਲਏ ਘਨੌਰ ਨੇ, ਜਿਨ੍ਹਾਂ ਦੀ ਅਗਵਾਈ 'ਚ ਇਸ ਇਵੈਂਟ ਨੂੰ ਕਰਵਾਇਆ ਜਾ ਰਿਹਾ। ਔਰ ਸਾਨੂੰ ਸਾਡੀ ਜਿਹੜੀ ਪੂਰੀ ਸਾਈਕਲਿੰਗ ਫੈਡਰੇਸ਼ਨ ਆਫ ਇੰਡੀਆ the technical team ਹੈ, ਉਹ ਵੀ ਸਾਡੇ ਵਿਚਕਾਰ ਸਰਦਾਰ ਬਖਸ਼ੀਸ਼ ਸਿੰਘ ਜੀ, ਜਿਨ੍ਹਾਂ ਦੀ ਅ, ਪ੍ਰਧਾਨਗੀ ਦੇ ਹੇਠ ਇਹ ਪ੍ਰੋਗਰਾਮ ਕਰਵਾਇਆ ਜਾ ਰਿਹਾ। ਅ, ਇਹ ਜਿਹੇ ਉਹ ਜਿਹੜੇ ਉਪਰਾਲੇ ਨੇ, ਉਹ ਹੋਣੇ ਚਾਹੀਦੇ ਨੇ, ਔਰ ਕਿਉਂਕਿ ਪੰਜਾਬ ਦੇ ਵਿੱਚ ਬਹੁਤ ਟੈਲੈਂਟ ਹੈ। ਅਸੀਂ ਆਪ ਲਗਭਗ ਸਤਾਰਾਂ ਸਾਲ ਇਸ ਪੰਜਾਬ ਨੂੰ ਰਿਪਰੈਜ਼ੈਂਟ ਕਰਦਿਆਂ ਹੋਇਆਂ ਨੈਸ਼ਨਲ, ਇੰਟਰਨੈਸ਼ਨਲ ਲੈਵਲ ਤੇ ਮੈਡਲ ਜਿੱਤੇ ਨੇ, ਔਰ ਸਾਨੂੰ ਪੂਰੀ ਆਸ ਹੈ ਕਿ ਇਹ ਜਿਹੜੇ ਅੱਜ ਟ੍ਰਾਇਲ ਕੰਡਕਟ ਕਰਾਏ ਜਾ ਰਹੇ ਨੇ, ਜਿਹਦੇ 'ਚ ਅ, ਬੱਚੇ ਜਿਹੜੇ ਭਾਗ ਲੈਣਗੇ, ਉਹ ਆਉਣ ਵਾਲੀਆਂ Olympics, ਏਸ਼ੀਅਨ ਗੇਮ ਔਰ ਹੋਰ ਵੱਡੇ ਇਵੈਂਟਾਂ ਦੇ ਵਿੱਚ ਭਾਗ ਲੈ ਕੇ ਆਪਣੇ ਪੰਜਾਬ, ਆਪਣੇ ਜ਼ਿਲ੍ਹੇ ਦਾ ਔਰ ਆਪਣੇ ਪੇਰੈਂਟਸ ਦਾ ਨਾਂ ਰੋਸ਼ਨ
ਸਰ, ਬੱਚੇ ਜਿਹੜੇ ਨੌਜਵਾਨ ਨੇ ਨਸ਼ਿਆਂ ਵੱਲ ਨੂੰ ਜਾ ਰਹੇ ਨੇ, ਉਹਨਾਂ ਨੂੰ ਕੀ ਮੈਸੇਜ?
ਕਰਨ। ਬਿਲਕੁਲ ਜੀ, ਅ, ਪੰਜਾਬ ਦੇ ਵਿੱਚ ਜਿਹੜਾ ਨਸ਼ਾ ਬਹੁਤ ਜ਼ਿਆਦਾ ਹੋ ਗਿਆ ਹੈ, ਇਹਨੂੰ ਬਚਣ ਦਾ ਇੱਕੋ ਇੱਕ ਤਰੀਕਾ ਆ, ਉਹਨਾਂ ਦੀ ਐਨਰਜੀ ਨੂੰ ਜਿਹੜਾ ਚੈਨਲਾਈਜ਼ ਕਰਨ ਦਾ ਇੱਕੋ ਹੀ ਤਰੀਕਾ ਉਹ ਸਪੋਰਟਸ ਹੈ, ਕਿਉਂਕਿ ਜਦੋਂ ਬੱਚਾ ਸਵੇਰੇ ਚਾਰ ਵਜੇ ਉੱਠ ਕੇ ਗਰਾਊਂਡ 'ਚ ਜਾਊਗਾ ਔਰ ਪੂਰੀ ਜਿਹੜੀ ਸਰੀਰ ਦੀ ਤਾਕਤ ਲਾ ਕੇ ਸ਼ਾਮ ਨੂੰ ਅ, ਜਿਹੜਾ ਫਿਰ ਟ੍ਰੇਨਿੰਗ ਕਰੂਗਾ, ਔਰ ਉਸ ਤੋਂ ਬਾਅਦ ਜਦੋਂ ਬੰਦਾ ਬੈੱਡ ਤੇ ਸੌਂਦਾ ਤਾਂ ਉਹ ਆਰਾਮ ਕਰਦਾ, ਕਿਉਂਕਿ ਫਿਰ ਉਹਦਾ ਹੋਰ ਕਿਸੇ ਪਾਸੇ ਧਿਆਨ ਨਹੀਂ ਜਾਂਦਾ। ਸੋ ਖੇਡਾਂ ਇੱਕ ਅਜਿਹਾ ਮਾਧਿਅਮ ਨੇ ਬੱਚਿਆਂ ਦੇ ਅ, ਸਰੀਰ ਨੂੰ ਤੰਦਰੁਸਤ ਰੱਖਣ ਦਾ, ਨਸ਼ਿਆਂ ਤੋਂ ਬਚਾਉਣ ਦਾ। ਸੋ ਮੈਂ ਅ, ਆਪਣੀ ਪੂਰੀ ਟੀਮ ਦਾ ਧੰਨਵਾਦ ਕਰਦਾ, ਸਾਈਕਲਿੰਗ ਫੈਡਰੇਸ਼ਨ ਆਫ ਇੰਡੀਆ ਦੇ ਸੈਕਟਰੀ ਜਨਰਲ ਸਰਦਾਰ ਅ, ਮਨਿੰਦਰਪਾਲ ਸਿੰਘ ਜੀ, ਏਸ਼ੀਅਨ ਸਾਈਕਲਿੰਗ ਫੈਡਰੇਸ਼ਨ ਦੇ ਪ੍ਰ- ਅ, ਜਨਰਲ ਸੈਕਟਰੀ ਸਰਦਾਰ ਓਂਕਾਰ ਸਿੰਘ ਜੀ, ਅ, ਪ੍ਰਧਾਨ ਸ਼੍ਰੀ ਪੰਕਜ ਜੀ ਔਰ ਪੂਰੀ ਮੈਨੇਜਮੈਂਟ ਟੀਮ ਦਾ, ਜਿਨ੍ਹਾਂ ਨੇ ਸਾਨੂੰ ਮੌਕਾ ਦਿੱਤਾ ਕਿ ਤੁਸੀਂ ਪੰਜਾਬ ਦੇ ਵਿੱਚ ਟੈਲੈਂਟ ਹੰਟ ਕਰਕੇ ਬੱਚਿਆਂ ਨੂੰ ਸਿਲੈਕਟ ਕਰਕੇ ਜਿਹੜਾ ਆਉਣ ਵਾਲੇ ਏਸ਼ੀਅਨ ਗੇਮ, ਕਾਮਨਵੈਲਥ, Olympics ਵਰਗੇ ਵੱਡੇ ਟੂਰਨਾਮੈਂਟਾਂ 'ਚ ਜਿਹੜੇ ਬੱਚੇ ਉਹ ਭਾਗ ਲੈਣਗੇ। ਅਸੀਂ ਉਮੀਦ ਕਰਦੇ ਹਾਂ ਵੀ ਜਿਸ ਤਰੀਕੇ ਨਾਲ ਪ੍ਰਸ਼ਾਸਨ ਨੇ ਸਾਨੂੰ ਸਪੋਰਟ ਕੀਤੀ, ਆਉਣ ਵਾਲੇ ਦਿਨਾਂ 'ਚ ਜਿਹੜੇ ਹੋਰ ਪ੍ਰੋਗਰਾਮ ਫੈਡਰੇਸ਼ਨ ਵੱਲੋਂ ਉਲੀਕੇ ਜਾਣਗੇ, ਉਹਦੇ 'ਚ ਵੀ ਜ਼ਿਲ੍ਹਾ ਪ੍ਰਸ਼ਾਸਨ ਸਾਡੀ ਪੂਰੀ support.
Cycling federation of India ਵੱਲੋਂ ਜਿਹੜਾ ਇਹ ਪ੍ਰੋਗਰਾਮ ਲਿਖਿਆ ਗਿਆ, ਜਿਸ ਦੇ ਵਿੱਚ ਅ, ਜਿਸ ਤਰ੍ਹਾਂ ਕਿ ਤਿੰਨ ਤਿੰਨ ਚਾਰ ਚਾਰ ਜ਼ਿਲ੍ਹੇ ਕਵਰ ਕਰ ਰਹੇ ਆ, ਜਿਵੇਂ ਕਿ ਅੱਜ ਇੱਥੇ ਅ, ਮੋਹਾਲੀ ਹੋ ਗਿਆ, ਸ਼੍ਰੀ ਫਤਿਹਗੜ੍ਹ ਸਾਹਿਬ ਹੋ ਗਿਆ, ਪਟਿਆਲਾ ਹੋ ਗਿਆ ਤੇ ਸੰਗਰੂਰ। ਔਰ ਇੱਥੇ ਜਿਹੜੇ ਬੱਚੇ ਅੱਛੇ, ਜਿਨ੍ਹਾਂ ਦਾ ਟੈਲੈਂਟ ਹੈ, ਉਹਨਾਂ ਨੂੰ ਸਿਲੈਕਟ ਕਰਨਗੇ ਔਰ ਉਹ ਬੱਚੇ ਜਿਹੜੇ ਆ ਅ, ਜਿਵੇਂ ਛੱਤੀ ਦੇ ਵਿੱਚ ਜਿਹੜੀ Olympics ਹੋ ਰਹੀ ਆ, ਉਸ ਦੇ ਲਈ ਇਹਨਾਂ ਦੇ ਹੁਣ ਤੋਂ ਹੀ ਜਿਹੜੇ ਸਿਲੈਕਸ਼ਨ ਕਰਕੇ ਕੈਂਪ ਲਗਾਏ ਜਾਣਗੇ ਔਰ ਤਾਂ ਕਿ ਜਿਹੜੇ ਸਾਡੇ ਬੱਚੇ ਆ ਉਹ ਅੱਛੀ ਪਰਫਾਰਮੈਂਸ ਕਰ ਸਕਣ।
ਕਿਉਂਕਿ ਮੈਂ ਪਿੱਛੇ ਇਤਿਹਾਸ ਵਿੱਚ ਦੇਖਾਂ ਕਿ ਜਿਵੇਂ ਕਿ ਚਾਈਨਾ ਸੀ, ਚਾਈਨਾ ਦੇ ਵਿੱਚ ਵੀ ਕਦੀ ਇਹੋ ਜਿਹਾ ਸਮਾਂ ਸੀ ਉਹਨਾਂ ਦੇ ਬੱਚਿਆਂ ਦੇ ਕੋਈ ਮੈਡਲ ਨਹੀਂ ਹੁੰਦੇ ਸੀ। ਫਿਰ ਉਹਨਾਂ ਨੇ ਇਸ ਤਰ੍ਹਾਂ ਹੀ ਛੋਟੇ ਬੱਚਿਆਂ ਨੂੰ ਤਿਆਰ ਕੀਤਾ, ਤਿਆਰ ਕਰਕੇ ਔਰ ਜਦੋਂ ਉਹ ਪਹਿਲੀ ਏਸ਼ੀਅਨ ਗੇਮ ਦੇ ਵਿੱਚ ਆਏ, ਉਹਨਾਂ ਦੇ ਬਹੁਤ ਸਾਰੇ ਮੈਡਲ ਸੀ ਔਰ ਅੱਜ ਦੇਖੋ ਕਿ ਪੂਰੇ ਦੁਨੀਆ ਦੇ ਵਿੱਚ ਉਹਨਾਂ ਦੇ ਚਾਈਨਾ ਦੇ ਬਹੁਤ ਮੈਡਲ ਆ। ਸੋ ਸਾਡੇ ਵੀ ਜਿਹੜਾ ਗੌਰਮੈਂਟ ਵੱਲੋਂ ਇਹ ਜਿਹੜਾ ਪ੍ਰੋਗਰਾਮ ਸ਼ਲੀਕਿਆ ਗਿਆ, ਬਹੁਤ ਹੀ ਸ਼ਲਾਘਾਯੋਗ ਹੈ। ਸੋ ਇਸ ਜਿਹੜਾ ਅੱਜ ਪਟਿਆਲੇ ਅਪੋਲੋ ਗਰਾਊਂਡ ਵਿਖੇ ਪ੍ਰੋਗਰਾਮ ਕਰਾਇਆ ਜਾ ਰਿਹਾ, ਸੋ ਸਾਰੇ ਪ੍ਰਸ਼ਾਸਨ ਨੇ ਬਹੁਤ ਸਾਥ ਦਿੱਤਾ, ਉਹਨਾਂ ਦਾ ਵੀ ਧੰਨਵਾਦ ਕਰਦਾ। ਔਰ ਜਿਹੜੀ ਇਹ ਟੀਮ ਹੈ, ਜਿੰਨੇ ਵੀ ਕੋਚ ਸਾਹਿਬਾਨ ਆਏ ਆ, ਬਹੁਤ ਹੀ ਪਾਰਖੂ ਅੱਖ ਦੇ ਨਾਲ ਇਹ ਬੱਚਿਆਂ ਨੂੰ ਸਿਲੈਕਟ ਕਰਨਗੇ ਤਾਂ ਕਿ ਜਿਹੜੇ ਸਾਡਾ ਦੇਸ਼ ਦਾ ਨਾਂ ਬੱਚੇ ਰੋਸ਼ਨ ਕਰ ਸਕਣ।
ਸਰ, ਜਿਹੜੇ ਨੌਜਵਾਨ ਨਸ਼ਾ ਕਰਦੇ ਨੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਮੈਂ ਇਹੀ ਅਪੀਲ ਕਰਦਾ ਕਿ ਦੇਖੋ, ਜਿਵੇਂ ਪੈਰਿਸ ਫਰਾਂਸ ਦੇ ਵਿੱਚ Olympics ਹੋ ਰਹੀ ਆ, ਉੱਥੇ ਪੂਰੇ ਦੁਨੀਆ ਤੋਂ ਜਿਹੜੇ ਆਪਣਾ ਜ਼ੋਰ ਅਜ਼ਮਾਈ ਕਰ ਰਹੇ ਆ ਔਰ ਉੱਥੇ ਜਿਹੜਾ ਬੱਚਾ ਮੈਡਲ ਲੈਂਦਾ, ਜਿਸ ਬੱਚੇ ਦਾ ਗੋਲਡ ਮੈਡਲ ਆ, ਉਸ ਕੰਟਰੀ ਦਾ ਰਾਸ਼ਟਰੀ ਗੀਤ ਵੀ ਉਚਾਰਿਆ ਜਾਂਦਾ ਔਰ ਉਸ ਕੰਟਰੀ ਦਾ ਝੰਡਾ ਲਹਿਰਾਇਆ ਜਾਂਦਾ ਕਿ ਬੱਚਿਆਂ ਨੂੰ ਨਸ਼ਿਆਂ ਮਾੜੀ ਲਤ ਛੱਡ ਕੇ ਉਹਨਾਂ ਨੂੰ ਆਪਣੇ ਕਿਸੇ ਨਾ ਕਿਸੇ ਵੀ ਜਿਹੜੀ ਵੀ ਸਪੋਰਟਸ ਕਰਨੀ ਚਾਹੁੰਦੇ ਉਹਦੇ ਵਿੱਚ ਉਹ ਮਿਹਨਤ ਕਰਨ, ਨਸ਼ਿਆਂ ਤੋਂ ਦੂਰ ਰਹਿਣ, ਆਪਣੇ ਦੇਸ਼ ਦਾ ਜਿਹੜਾ ਉਹ ਨਾਂ ਰੋਸ਼ਨ ਕਰਨ।
के लिए फॉलो करें DainikSavera T V, YouTube, Facebook, Instagram, X और व्हाट्सएप चैनल पर।